ਫਾਈਵ ਪੈਟਲ ਵਾਲੇ ਫਲਾਵਰ ਆ, ਇਹਨਾਂ ਨੂੰ ਡਿਜ਼ਾਈਨ ਜੋੜ ਜੋੜ ਕੇ ਡਿਜ਼ਾਈਨ ਬਣਦਾ। ਕਲਰ ਲਿਆ ਜੀ ਆਪਾਂ ਪਿੰਕ ਕਲਰ ਨੂੰ ਆਪਾਂ ਇੱਦਾਂ ਡਾਟੇ ਦੇ ਵਿੱਚ ਆਪਣੇ ਦੇ ਵਿੱਚ ਕੱਢ ਲਿਆ। ਡੱਬੀ ਨੂੰ ਹਲਕੀ ਜਿਹੀ ਬੰਦ ਕਰਕੇ ਟੇਢੀ ਕਰਦੇ ਹਾਂ ਜਦੋਂ ਕਲਰ ਡਾਟੇ 'ਚ ਆ ਜਾਂਦੇ ਆ। ਇੱਥੋਂ ਆਸਾਨੀ ਨਾਲ ਆਪਾਂ ਵਰਤ ਸਕਦੇ ਹਾਂ। ਵੀਡੀਓ ਪੂਰੀ ਦੇਖਿਓ, ਧਿਆਨ ਨਾਲ ਦੇਖਿਓ। ਕਲਰ ਦੇਖ ਲਓ ਜੀ, ਫੈਬਰਿਕਰਲ ਦਾ ਕਲਰ ਆ। ਪੱਚੀ ਕੁ ਰੁਪਏ ਦੀ ਡੱਬੀ ਆਉਂਦੀ ਹੈ ਕਲਰ ਦੀ ਇਹ ਵੀ, ਹਾਂ ਪੱਚੀ ਕੁ ਰੁਪਏ ਦੀ ਡੱਬੀ ਆ ਜਾਂਦੀ ਹੈ, ਵੀਹ ਪੱਚੀ ਦੀ। ਰਾਊਂਡ ਬਰੱਸ਼ ਆ ਆਪਣੇ ਕੋਲ, ਜਿੱਦਾਂ ਆਪਣੇ ਫਲਾਵਰ ਦੀ ਸ਼ੇਪ ਆ ਉੱਦਾਂ ਹੀ ਆਪਾਂ ਇਹਨੂੰ ਫਿਲ ਕਰਾਂਗੇ। ਉਸ ਤੋਂ ਬਾਅਦ ਇਹਨੂੰ ਆਪਾਂ ਕੁਛ ਨਹੀਂ ਕਰਾਂਗੇ, ਸਿੰਪਲ ਤਰੀਕੇ ਨਾਲ ਭਰਾਂਗੇ। ਉਸ ਤੋਂ ਬਾਅਦ ਇਹਦੇ ਉੱਪਰ ਆਪਾਂ ਵਾਈਟ ਦੀ ਆਊਟਲਾਈਨ ਕਰ ਦਾਂਗੇ, ਜਿਹਦੇ ਨਾਲ ਇਹਦੀ ਲੁੱਕ ਬਹੁਤ ਸੋਹਣੀ ਆਊਗੀ। ਇੱਦਾਂ ਉੱਪਰ ਤੋਂ ਨੀਚੇ ਵੱਲ ਕਲਰ ਹਮੇਸ਼ਾ ਹਲਕਾ ਲਾਉਣਾ ਅਤੇ ਜਿਹੜਾ ਆਪਣਾ ਹੱਥ ਆ ਉਹਨੂੰ ਵੀ ਮਤਲਬ ਹਲਕਾ ਹਲਕਾ ਹੀ ਚਲਾਉਣਾ ਗਾ। ਹਲਕੇ ਦਾ ਮਤਲਬ ਇੱਦਾਂ ਵੀ ਪ੍ਰੈਸ਼ਰ ਨਹੀਂ ਦੇਣਾ ਹੁੰਦਾ ਬਰੱਸ਼ 'ਤੇ। ਜੇ ਪ੍ਰੈਸ਼ਰ ਦਿੰਦੇ ਹਾਂ ਆਪਾਂ ਤਾਂ ਫਿਰ ਆਪਣਾ ਜਿਹੜਾ ਕਲਰ ਆ ਉਹ ਸਹੀ ਨਹੀਂ ਲੱਗਦਾ। ਇੱਦਾਂ ਹੀ ਫਿਲ ਕਰਨਾ। ਫਿਰ ਇਹਦੇ ਉੱਪਰ ਆਪਾਂ ਗ੍ਰੀਨ ਪੱਤੀਆਂ ਬਣਾਵਾਂਗੇ। ਇਹਦੇ ਨਾਲ ਦਾ ਡਿਜ਼ਾਈਨ ਪਹਿਲਾਂ ਵੀ ਆਪਾਂ ਪੋਸਟ ਕੀਤੀ ਹੋਈ ਆ, ਪਰ ਉਹ ਵੀਡੀਓ ਨੂੰ ਪਿਆਰ ਬਹੁਤ ਮਿਲਿਆ, ਪਰ ਉਹ ਉੱਥੇ ਨਾ ਮੈਂ ਯੈਲੋ ਕਲਰ ਯੂਜ਼ ਕਰ ਲਿਆ ਸੀ। ਯੈਲੋ ਥੋੜ੍ਹਾ ਕੈਮਰੇ 'ਚ ਸ਼ੂਟ ਨਹੀਂ ਹੋ ਰਿਹਾ ਸੀ, ਉੱਤੋਂ ਵਾਈਟ ਸੀ, ਕੱਪੜਾ ਵਾਈਟ ਸੀ, ਫਿਰ ਉਹਦੇ 'ਤੇ ਪ੍ਰੋਬਲਮ ਆ ਰਹੀ ਸੀ, ਪ੍ਰੋਪਰ ਦਿਖਾਈ ਨਹੀਂ ਦੇ ਰਿਹਾ ਸੀ ਉਹ। ਇੱਦਾਂ ਇੱਦਾਂ ਇੱਕ ਵਾਰ ਕਲੀਅਰ ਕਰ ਲਓ ਇਹਨੂੰ। ਬਸ ਇਹ ਜਿਹੜਾ ਦੁਬਾਰਾ ਬਰੱਸ਼ ਵੱਜਦਾ ਆਪਣਾ ਉਦੋਂ ਹੀ ਵੱਜਦਾ ਜਦੋਂ ਆਪਣੇ ਕਲਰ ਗਿੱਲੇ ਹੋਣ, ਸੁੱਕਣ ਤੋਂ ਬਾਅਦ ਨਹੀਂ ਹੁੰਦਾ। ਜਦੋਂ ਇਹ ਸੁੱਕ ਗਿਆ, ਇਹਦੇ ਉੱਪਰ ਆਪਾਂ ਆਊਟਲਾਈਨ ਉਦੋਂ ਕਰਾਂਗੇ। ਹੁਣ ਆਪਾਂ ਉੱਦਾਂ ਹੀ ਇਹਨੂੰ ਦੇਖੋ, ਛੋਟਾ ਜਿਹਾ ਮੈਂ ਡੋਟ ਲਾ ਲਿਆ, ਉਹ ਤਾਂ ਉੱਦਾਂ ਦਿਖਾਉਣ ਲਈ ਲਾਇਆ ਵੀ ਆਪਣੇ ਫਲਾਵਰ ਦਾ ਸੈਂਟਰ ਹੈਗਾ, ਵੀ ਆਪਣੇ ਫੁੱਲ ਦਾ ਵਿਚਾਲਾ ਇਹ ਹੈਗਾ। ਜਿਹੜੀਆਂ ਵੀ ਭੈਣਾਂ ਨਵੀਆਂ ਨੇ ਚੈਨਲ 'ਤੇ, ਉਹ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ। ਆਪਣਾ ਆਰੀ ਵਰਕ ਦਾ ਵੀ ਚੈਨਲ ਆ, ਨੀਡਲ ਵਰਕ ਆਰੀ ਵਰਕ, ਉਹਦਾ ਵੀ ਮੈਂ ਲਿੰਕ ਡਿਸਕ੍ਰਿਪਸ਼ਨ 'ਚ ਪਾ ਦੂੰਗੀ, ਉਹ ਵੀ ਵਿਜ਼ਿਟ ਕਰ ਲਿਓ ਜੇ ਕੋਈ ਸਿੱਖਣਾ ਚਾਹੁੰਦਾ ਤਾਂ, ਇੰਟਰਸਟਿਡ ਆ ਤਾਂ। ਉਹ ਵੀ ਬਿਗਨਿੰਗ ਤੋਂ ਸਟਾਰਟ ਹੋਊਗਾ।
ਇਹ ਆਪਾਂ ਡਾਇਰੈਕਟ ਕਲਰ ਹੀ ਅਪਲਾਈ ਕੀਤੇ, ਇਹਦੇ ਵਿੱਚ ਕੋਈ ਯੂਜ਼ ਨਹੀਂ ਕੀਤਾ, ਇਹਦੇ 'ਚ ਆਪਾਂ ਪਾਣੀ ਵੀ ਨਹੀਂ ਪਾਇਆ। ਜਿਹੜੇ ਬਾਹਲਾ ਆਪਣਾ ਕਲਰ ਕੋਈ ਥਿੱਕ ਜਿਹਾ ਹੁੰਦਾ, ਉਹ 'ਚ ਆਪਾਂ ਪਾਣੀ ਯੂਜ਼ ਕਰ ਸਕਦੇ ਹਾਂ, ਉਹ 'ਚ ਪਾਣੀ ਪਾ ਲਓ, ਅਦਰਵਾਈਜ਼ ਉੱਦਾਂ ਹੀ ਉਵੇਂ ਯੂਜ਼ ਕਰ ਲਓ। ਇੱਦਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਸਹੀ ਕਿਵੇਂ ਕਰਨਾ ਹੈ, ਉਹ ਸਾਰਾ ਕੁਛ ਮੈਂ ਦੱਸੂੰਗੀ, ਵੀਡੀਓ ਨਾਲ ਬਣੇ ਰਹੋ। ਹੁਣ ਆਪਾਂ ਇਹਨੂੰ ਫਿਲ ਕਰਕੇ ਆਉਂਦੇ ਹਾਂ। ਹਾਂਜੀ, ਹੁਣ ਲਵਾਂਗੇ ਆਪਾਂ ਗ੍ਰੀਨ ਕਲਰ। ਜਦੋਂ ਆਪਣਾ ਆਹ ਡਰਾਈ ਹੋ ਕੇ ਸੁੱਕ ਗਏ, ਉਹ ਤੋਂ ਬਾਅਦ ਇਹਨੂੰ ਆਪਾਂ ਕਰਾਂਗੇ ਆਊਟਲਾਈਨ। ਆਹ ਦੇਖੋ ਜੀ, ਪੱਤੀ ਬਣਾਉਣ ਦਾ ਤਰੀਕਾ ਦੇਖੋ, ਪੱਤੀ ਵਗੈਰਾ ਮੈਂ ਡਰਾਅ ਨਹੀਂ ਕੀਤੀ, ਦੇਖੋ ਇੱਦਾਂ ਐਵੇਂ ਬਣਾਉਣੀ ਆ। ਆਪਾਂ ਵਾਈਟ ਕਲਰ ਲਵਾਂਗੇ ਇੱਥੇ। ਹੁਣ ਆਪਾਂ ਇੱਥੇ ਲਿਆ ਹਲਕਾ ਜਿਹਾ ਵਾਈਟ, ਬਿਲਕੁਲ ਇੰਨਾ ਕੁ ਵਾਈਟ ਦੇਖ ਲਓ, ਇਹਨੂੰ ਵੀ ਸਾਫ਼ ਕਰ ਰਹੀ ਹਾਂ ਮੈਂ। ਇਹਨੂੰ ਆਪਾਂ ਇੱਦਾਂ ਯੂਜ਼ ਕਰਾਂਗੇ ਇਹਦੇ ਉੱਪਰ ਹੀ। ਇੱਦਾਂ। ਹੁਣ ਆਪਾਂ ਫਿਰ ਲਵਾਂਗੇ ਉਹੀ ਗ੍ਰੀਨ ਕਲਰ, ਇੱਦਾਂ ਪੱਤੀ ਦੀ ਸ਼ੇਪ ਡਰਾ ਕੀਤੀ ਆਪਾਂ, ਫਿਰ ਇਹਦੇ ਵਿੱਚ ਫਿਲ ਕੀਤਾ। ਐਵੇਂ। ਫਿਰ ਲਿਆ ਆਪਾਂ ਹਲਕਾ ਜਿਹਾ ਵਾਈਟ, ਇੱਦਾਂ ਐਵੇਂ ਵਾਈਟ ਲਾਇਆ ਆਪਾਂ। ਫਿਰ ਇਹਦੇ ਉੱਪਰ ਆਪਾਂ ਮਿਕਸ ਕੀਤਾ ਇਹਨੂੰ। ਆਹ ਦੇਖ ਲਿਓ ਤੁਸੀਂ ਬਰੱਸ਼ ਵੱਲ ਵੀ ਮੈਂ ਕਿੱਦਾਂ ਕਰ ਰਹੀ ਹਾਂ। ਸਾਰੀ ਦੇ ਉੱਪਰ ਆਪਾਂ ਵਾਈਟ ਕਵਰ ਕੀਤਾ, ਬਟ ਇੱਕ ਸਾਈਡ ਆਪਣਾ ਜ਼ਿਆਦਾ ਡਾਰਕ ਰੱਖਣਾ ਆਪਾਂ, ਉਸ ਸਾਈਡ।
ਇਹ ਸੁੱਕਣ ਤੋਂ ਬਾਅਦ ਹੀ ਕਰਨ ਦਾ ਫਾਇਦਾ। ਜਿਵੇਂ ਆਹ ਚੀਜ਼ ਆ, ਇਹਨੂੰ ਦੇਖ ਲਓ ਧਿਆਨ ਨਾਲ, ਫਿਰ ਆਪਾਂ ਵੀਡੀਓ ਬੰਦ ਕਰਨੀ ਹੈ। ਆਹ ਦੇਖੋ, ਜਿਵੇਂ ਇੱਧਰ ਨੂੰ ਜਾ ਰਹੇ ਹਾਂ ਆਪਾਂ ਸਾਹਮਣੇ ਵੱਲ ਨੂੰ, ਆਹ ਚੀਜ਼ ਇੱਧਰ ਨੂੰ, ਤਾਂ ਇੱਦਾਂ ਇੱਦਾਂ ਇੱਧਰ ਨੂੰ ਆ ਰਹੇ, ਇੱਦਾਂ ਜਿੱਧਰ ਜਿੱਧਰ ਆਪਣਾ ਪੈਟਲ ਜਾ ਰਿਹਾ ਆ, ਇੱਧਰ ਜਾ ਰਿਹਾ, ਇੱਧਰ ਜਾ ਰਿਹਾ, ਇੱਧਰ ਜਾ ਰਿਹਾ ਆ, ਇੱਧਰ ਜਾ ਰਿਹਾ, ਐਵੇਂ ਇੱਦਾਂ।